ਦਿਨ ਜਾ ਰਹੇ ਨੇ ਤੇ ਦੀਵਾਲੀ ਦਾ ਦਿਨ ਹੈ ਤੇ ਸ਼ਹਿਰਾਂ ਵਿੱਚ ਪਟਾਕੇ ਨੂੰ ਲੈ ਕੇ ਪੰਜਾਬ ਫਿਰੋਜ਼ਪੁਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਜਿਹਨੇ ਨਜਾਇਜ਼ ਲਾਇਸੈਂਸ ਤੇ ਚਲਾ ਰਹੇ?
ਇਹ ਸਾਡੇ ਵੀ ਧਿਆਨ ਦੇ ਵਿੱਚ ਆਇਆ। ਇਸ ਤੋਂ ਪਹਿਲਾਂ ਵੀ ਜਿਹੜੀ 2 ਦਿਨ ਪਹਿਲਾਂ ਵੀ ਕੁਝ ਪਰਚੇ ਦਰਜ ਕੀਤੇ ਗਏ ਆ, ਜਿਹੜੇ ਬੰਦੇ ਬਿਨਾਂ ਲਾਇਸੈਂਸ ਤੋਂ ਜਾਂ ਉਹਨਾਂ ਨੇ ਪਟਾਕੇ ਰੱਖੇ ਹੋਏ ਆ, ਉਹ ਅਸੀਂ ਕੇਸ ਰਜਿਸਟਰ ਕੀਤੇ ਆ। ਹੁਣ ਇੱਕ ਗੱਲ ਹੋਰ ਧਿਆਨ ਚਾਹੀਏ ਵੀ ਛੋਟੇ ਛੋਟੇ ਕਈ ਜਿਹੜੇ ਲੋਕ ਦੁਕਾਨਦਾਰੀ ਕਰਦੇ, ਉਹ ਆਪਣੇ ਦੁਕਾਨਾਂ ਦੇ ਬਾਹਰ ਰੱਖ ਕੇ ਤੇ ਉਹ ਪਟਾਕੇ ਵੇਚ ਰਹੇ, ਉਹਨਾਂ ਨੂੰ ਵੀ ਹਦਾਇਤ ਕੀਤੀ ਜਾਊਗੀ ਕਿ ਜਿਹੜੀ ਐਲੋਕੇਟਡ ਜਗ੍ਹਾ ਹੈ, ਉਹਦੇ ਉੱਤੇ ਜਾ ਕੇ ਉੱਥੇ ਹੀ ਆਪਦੀ ਉਹ ਦੁਕਾਨਦਾਰੀ ਪਟਾਕਿਆਂ ਦੀ ਕਰਨ।
ਸਰ, ਦੇਖਿਆ ਜਾ ਰਿਹਾ ਜੀ ਛੋਟੀਆਂ ਦੁਕਾਨਾਂ ਨੂੰ ਜਿਨ੍ਹਾਂ ਨੇ ਪਟਾਕੇ ਬਾਹਰ ਲਾਏ ਹੋਏ ਨੇ, ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਪਟਾਕੇ ਨਜਾਇਜ਼ ਕਿਉਂ ਲਾਏ ਬਿਨਾਂ ਤੋਂ, ਉਹ ਫਿਰ ਨਾਮੀ ਵਾਈ ਬੰਦਿਆਂ ਦੇ ਨਾਮ ਲੈ ਕੇ ਦੱਸ ਰਹੇ ਨੇ ਸਾਨੂੰ, ਉਹਨਾਂ ਨੇ ਕਿਹਾ।
ਇਸ ਤਰ੍ਹਾਂ ਦੀ ਗੱਲ ਹੈ, ਜਿਹੜੇ ਉਹਨਾਂ ਨੂੰ ਵੇਚਦੇ ਨੇ ਉਹ ਤਾਂ ਆਬਵੀਅਸ ਕਹਿ ਹੀ ਦਿੰਦੇ ਨੇ ਵੀ ਲਾ ਲਓ, ਬਟ ਜਿਹੜੀ ਉਹਨਾਂ ਨੂੰ ਅਸੀਂ ਦੱਸਤਾ, ਸਾਰਿਆਂ ਨੂੰ ਅਨਾਉਂਸਮੈਂਟ ਕਰ ਰਹੇ ਹਾਂ ਵੀ ਉੱਥੇ ਜਿਹੜੀ ਐਲੋਕੇਟਡ ਜਗ੍ਹਾ, ਜਿਹੜੀ ਐਲੋਕੇਟਡ ਜਗ੍ਹਾ ਤੇ ਜਾ ਕੇ ਇਹ ਪਟਾਕੇ ਵੇਚ ਸਕਦੇ।
ਸਰ, ਮੇਨ ਸਰਕਾਰ ਵੱਲੋਂ ਕੀ ਹਦਾਇਤਾਂ ਕੀਤੀਆਂ ਗਈਆਂ?
ਹਦਾਇਤਾਂ ਇਹ ਹੈ ਜੀ, ਤੁਹਾਨੂੰ ਦੱਸ ਰਿਹਾ ਵੀ ਜਿਹੜੀ ਐਲੋਕੇਟਡ ਜਗ੍ਹਾ ਉਹਨਾਂ ਨੂੰ ਹੁੰਦੀ ਹੈ, ਐਲੋਕੇਟਡ ਜਗ੍ਹਾ ਦੇ ਉੱਤੇ ਹੀ ਜਾ ਕੇ ਉਹ ਵੇਚ ਸਕਦੇ ਆ। ਉਹਨਾਂ ਨੂੰ ਹਦਾਇਤ ਕਰ ਰਹੇ ਹਾਂ ਸਾਰੇ।
ਬਗੈਰ ਲਾਇਸੈਂਸ ਵਾਲਾ ਨਹੀਂ ਵੇਚ ਸਕਦਾ ਬਿਲਕੁਲ?
ਮੈਂ ਤੁਹਾਨੂੰ ਦੱਸ ਰਿਹਾ ਜੀ, ਐਲੋਕੇਟਡ ਜਗ੍ਹਾ ਐਸਡੀਐਮ ਦਫ਼ਤਰ ਤੋਂ ਇਹਨਾਂ ਨੂੰ ਮਿਲਦੀ ਹੈ, ਪ੍ਰਵਾਨਗੀ ਮਿਲਦੀ ਹੈ, ਤਾਂ ਹੀ ਕਰਕੇ ਵੇਚੇ ਜਾਂਦੇ। Thank you.
ਤੇ ਛੋਟੀਆਂ ਦੁਕਾਨਾਂ ਵਾਲੇ ਜਿਹੜੇ ਲਾ ਕੇ ਬੈਠੇ ਸਰ, ਉਹਨਾਂ ਤੇ ਕਾਰਵਾਈ ਹੋਏਗੀ?
ਬਿਲਕੁਲ ਜੀ, ਪਹਿਲੇ ਤਾਂ ਦੇਖੋ ਇਹ ਜਿਹੜਾ ਤਿਉਹਾਰ ਹੈ, ਤਿਉਹਾਰ ਦੇ ਦਿਨ ਨੇ, ਉਹਨਾਂ ਨੂੰ ਹਦਾਇਤ ਕਰਾਂਗੇ ਵੀ ਉਹ ਜਿਹੜੀ ਐਲੋਕੇਟਡ ਜਗ੍ਹਾ ਤੇ ਜਾ ਕੇ ਕਰੇ। ਜੇ ਦੇਖਿਆ ਜਾਊਗਾ ਵੀ ਕੋਈ ਕਾਨੂੰਨ ਦੀ ਉਲੰਘਣਾ ਹੈ, ਤਾਂ ਫਿਰ ਕਾਨੂੰਨ ਮੁਤਾਬਕ ਉਹਦੇ ਖਿਲਾਫ ਲਾਜ਼ਮੀ ਕਾਰਵਾਈ ਹੋਏਗੀ।